ਹਾਂਜੀ, ਆਪਾਂ ਇੱਕ ਹੋਰ ਡਿਜ਼ਾਈਨ ਬਣਾ ਰਹੇ ਹਾਂ। ਕਲਰ ਲਿਆ ਆਪਾਂ ਕ੍ਰਿਮਸਨ, ਐਕਰੈਲਿਕ ਦੇ ਕੈਮਲ ਵਾਲੇ ਆ। ਬਸ ਸਿੱਧਾ ਡਾਇਰੈਕਟ ਕਲਰ ਅਪਲਾਈ ਕਰਾਂਗੇ ਆਪਾਂ, ਕੋਈ ਇੱਥੇ 'ਚ ਪਾਣੀ ਵੀ ਯੂਜ਼ ਨਹੀਂ ਕੀਤਾ। ਜੇ ਜ਼ਿਆਦਾ ਸੰਘਣਾ ਲੱਗੇ ਤਾਂ ਪਾਣੀ ਯੂਜ਼ ਕਰ ਲੈਣਾ। ਆਹ ਦੇਖੋ, ਜਿਵੇਂ ਆਪਾਂ ਆਪਣਾ ਡਿਜ਼ਾਈਨ ਡਰਾ ਕੀਤਾ ਹੋਇਆ, ਇੱਕ ਸਾਈਡ ਤੋਂ ਲੱਗ ਜਾਂਗੇ ਆਪਾਂ, ਜਿਵੇਂ ਇੱਥੋਂ ਲੱਗ ਗਏ ਇੱਦਾਂ ਉੱਪਰ ਤੋਂ ਨੀਚੇ ਵੱਲ ਨੂੰ ਆਏ ਆਪਾਂ। ਇਹ 'ਚ ਵਾਈਟ ਦਾ ਟੱਚ ਦੇਵਾਂਗੇ, ਬਿਲਕੁਲ ਹਲਕੇ ਹੱਥ ਨਾਲ ਕੰਮ ਕਰਾਂਗੇ ਆਪਾਂ। ਆਹ ਦੇਖੋ ਜੀ, ਇੱਧਰਲੇ ਆਪਾਂ ਵਾਈਟ, ਇਹਨੂੰ ਇੱਦਾਂ ਡੱਬੀ 'ਚ ਕੱਢਣਾ, ਐਂ ਢੱਕਣ 'ਚ। ਇਹ ਵੀ ਕੈਮਲ ਵਾਲਾ ਹੀ, ਹਾਂ, ਐਕਰੈਲਿਕ ਦਾ ਹੀ ਆ, ਕੈਮਲ ਜੀ ਦੀ ਫੋਟੋ ਵਾਲਾ। ਇਹੀ ਕਲਰ ਸੂਟਾਂ 'ਤੇ ਯੂਜ਼ ਹੁੰਦੇ ਆ, ਸੂਟਾਂ ਲਈ ਆ ਇਹ। ਆਹ ਦੇਖੋ, ਇੱਥੇ ਆਪਾਂ ਅਲੱਗ ਸ਼ੇਡ ਪਾਈ ਇਹਦੇ। ਇੱਥੋਂ ਤੇ ਦੋਨੇ ਸਾਈਡਾਂ ਤੋਂ ਆਪਾਂ ਥੋੜ੍ਹਾ ਜਿਹਾ ਵਾਈਟ ਟੱਚ ਦੇਣਾ ਸੀ ਇਹਨੂੰ। ਜਿਵੇਂ ਆਹ ਚੀਜ਼ ਆਪਣਾ ਜਿਵੇਂ ਡਰਾ ਕੀਤਾ ਹੋਇਆ, ਇੱਕ ਉੱਦਾਂ ਫਿਲ ਕੀਤਾ। ਆਹ ਜਿਹੜੀ ਇੱਥੇ ਆਹ ਇਹਦੇ 'ਚ ਵਾਈਟ ਦਾ ਟੱਚ ਦੇ ਦਾਂਗੇ ਆਪਾਂ। ਉਹ ਆਪਣੀ ਨਾ ਤਾਂ ਪੈਟਲ ਆ ਜਿਹੜੀ ਪੱਤੀ ਅਲੱਗ ਤੋਂ ਬਣ ਜੂਗੀ, ਨਾ ਉਹ ਸੋਹਣੀ ਲੱਗਣੀ ਹੈ। ਬਿਲਕੁਲ ਹਲਕੇ ਹੱਥ ਨਾਲ ਹਲਕਾ ਹਲਕਾ ਜਿਹਾ ਕਲਰ ਲਾਇਆ। ਆਹ ਦੇਖੋ, ਕਿੰਨੇ ਸੌਖੇ ਤਰੀਕੇ ਨਾਲ ਆਪਾਂ ਸ਼ੇਡ ਕਰ ਲਾਂਗੇ ਇਹਨੂੰ। ਆਹ ਦੇਖੋ ਕਿੰਨਾ ਸੋਹਣਾ ਫਿਲ ਹੋਇਆ। ਇੱਦਾਂ ਹੀ ਤੁਸੀਂ ਕਰਿਆ ਕਰੋ। ਵੀਡੀਓ ਪੂਰੀ ਦੇਖਿਓ, ਧਿਆਨ ਨਾਲ ਦੇਖਿਓ। ਚੈਨਲ 'ਤੇ ਪਹਿਲੀ ਵਾਰ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੋਰ ਵੀ ਬਹੁਤ ਸਾਰੇ ਕੰਸੈਪਟ ਆਪਾਂ ਲੈ ਕੇ ਆਵਾਂਗੇ। ਇੱਦਾਂ ਫਿਲ ਕੀਤਾ, ਇੱਦਾਂ ਫਿਲ ਕੀਤਾ। ਜਿੱਥੇ ਵਾਈਟ ਟੱਚ ਦੇਣਾ ਉੱਥੇ ਵਾਈਟ ਟੱਚ ਦੇ ਦਿਓ, ਸਾਈਡ 'ਤੇ ਵਾਈਟ ਟੱਚ ਦੇਣਾ ਸਾਈਡ 'ਤੇ, ਵਿਚਾਲੇ ਦੇਣਾ ਵਿਚਾਲੇ। ਆਪਾਂ ਹਲਕਾ ਜਿਹਾ ਸਾਈਡ 'ਤੇ ਦਿੱਤਾ ਇਹਦੇ ਦਾ, ਉਹਦੇ ਵਿਚਾਲੇ ਦਿੱਤਾ ਸੀ ਕਿਉਂਕਿ ਉਹ ਅਲੱਗ ਤੋਂ ਦਿਖਾਉਣਾ ਸੀ ਆਪਾਂ। ਫਿਰ ਆਪਾਂ ਲਿਆ ਉਹੀ ਕ੍ਰਿਮਸਨ ਕਲਰ ਇੱਦਾਂ। ਫਿਰ ਇੱਥੇ ਜਿਵੇਂ ਆਪਣਾ ਫਲਾਵਰ, ਹੁਣ ਮੈਂ ਥੋੜ੍ਹਾ ਜਿਹਾ ਫਿਲ ਕਰਕੇ ਦਿਖਾਉਂਗੀ, ਫਿਰ ਵੀਡੀਓ ਜ਼ਿਆਦਾ ਲੰਬੀ ਬਣ ਜੂ। ਵਿਚਾਲੇ ਵਿਚਾਲੇ ਨੂੰ ਆਪਾਂ ਰੈੱਡ ਫਿਲ ਕੀਤਾ, ਸਾਈਡਾਂ 'ਤੇ ਆਪਾਂ ਵਾਈਟ ਦਾ ਟੱਚ ਦੇਣਾ ਸੀ। ਇਹ ਵੀ ਆਪਾਂ ਵਿਦਆਊਟ ਵਾਟਰ ਹੀ ਕਰ ਰਹੇ ਹਾਂ, ਇਹਦੇ 'ਚ ਪਾਣੀ ਪੂਣੀ ਯੂਜ਼ ਨਹੀਂ ਕੀਤਾ। ਹਲਕਾ ਜਿਹਾ ਲਿਆ ਰੈੱਡ ਕ੍ਰਿਮਸਨ। ਆਹ ਦੇਖੋ, ਹੁਣ ਇਸੇ ਤਰ੍ਹਾਂ ਆਪਾਂ ਕੰਪਲੀਟ ਕਰਾਂਗੇ, ਫਿਰ ਆਪਾਂ ਬਣਾਵਾਂਗੇ ਪੱਤੀਆਂ। ਇੱਕ ਹੋਰ ਦਿਖਾ ਦਿੰਦੇ ਹਾਂ ਕਰਕੇ ਆਪਾਂ। ਦੇਖੋ, ਵੱਡੀ ਉਹ ਲੈ ਲੈਂਦੇ ਹਾਂ ਆਪਾਂ ਪੈਟਲ। ਜਿਵੇਂ ਆ ਦੇਖੋ ਆਪਣਾ ਵੱਖ ਆ ਨਾ ਇੱਥੋਂ ਡਿਜ਼ਾਈਨ, ਮਤਲਬ ਦੋ ਸ਼ੇਡਾਂ ਇਹਦੀਆਂ। ਇੱਥੇ ਕਰਾਂਗੇ ਆਪਾਂ ਵਾਈਟ, ਵੀ ਇਹਦੀ ਲੁੱਕ ਅਲੱਗ ਦਿਖੇ। ਇੱਥੇ ਵੀ ਵਾਈਟ, ਇੱਥੇ ਵਿਚਕਾਰ ਰੈੱਡ।
ਦੇਖੋ, ਇੱਥੇ ਫਿਰ ਆਪਾਂ ਵਾਈਟ ਲਵਾਂਗੇ ਵੀ ਅਲੱਗ ਤੋਂ ਦਿਖੇ ਇਹ, ਮਤਲਬ ਮੇਰੇ ਕਹਿਣ ਦਾ ਵੀ ਅਲੱਗ ਤੋਂ ਪਤਾ ਲੱਗੇ ਵੀ ਇਹ ਅਲੱਗ ਸੀ। ਇੱਥੇ ਫਿਰ ਵਾਈਟ, ਵਿਚਕਾਰ ਉਵੇਂ ਰੈੱਡ, ਜਿਵੇਂ ਵੀ ਆਪਣੀ ਸ਼ੇਪ ਹੋਵੇ ਉਸੇ ਤਰ੍ਹਾਂ। ਦੇਖੋ, ਇਹਦਾ ਪਤਾ ਲੱਗ ਰਿਹਾ ਨਾ ਵੀ ਅਲੱਗ ਤੋਂ ਇਹ। ਇੱਦਾਂ ਹੀ ਆਪਾਂ ਇਹ ਤਿੰਨੇ ਚਾਰੇ ਕੰਪਲੀਟ ਕਰਾਂਗੇ, ਫਿਰ ਆਪਾਂ ਪੱਤੀਆਂ ਦੀ ਵੀਡੀਓ ਬਣਾਵਾਂਗੇ। ਹਾਂਜੀ, ਆਹ ਜਿਹੜੇ ਆਪਣੇ ਇੱਥੇ ਵਿਚਾਲੇ, ਇੱਥੇ ਆਪਾਂ ਯੈਲੋ ਯੂਜ਼ ਕੀਤਾ ਅਤੇ ਇਹਦੇ ਉੱਪਰ ਆਪਾਂ ਯੂਜ਼ ਕਰਾਂਗੇ ਬਲੈਕ। ਆਹ ਦੇਖ ਸਕਦੇ ਹੋ ਤੁਸੀਂ ਬਲੈਕ ਕਲਰ ਆਪਣਾ। ਬਰੱਸ਼ ਲਿਆ ਆਪਾਂ 0 ਨੰਬਰ, ਇੱਧਰ ਦੇ ਉੱਪਰ ਆਪਾਂ ਬਿੰਦੀਆਂ ਲਾ ਦਾਂਗੇ ਛੋਟੀਆਂ ਛੋਟੀਆਂ ਜਿਹੀਆਂ, ਬਾਹਲੀਆਂ ਛੋਟੀਆਂ ਵੀ ਨਹੀਂ। ਜੇ ਛੋਟੀਆਂ ਲਾਉਣੀਆਂ ਛੋਟੀਆਂ ਲਾ ਸਕਦੇ ਹੋ, ਇਹ ਤਾਂ ਕੋਈ ਨਹੀਂ ਹੈਗਾ, ਆਪਦੇ ਅਕੋਰਡਿੰਗ ਕਰ ਸਕਦੇ ਹੋ। ਕਿਤੇ ਛੋਟੀਆਂ ਕਿਤੇ ਵੱਡੀਆਂ, ਐਵੇਂ ਲਾ ਲਓ ਚਾਹੇ ਇੱਦਾਂ। ਹੁਣ ਆਪਾਂ ਬਣਾਵਾਂਗੇ ਪੱਤੀਆਂ। ਹਾਂਜੀ, ਹੁਣ ਪੱਤੀਆਂ ਸੈਪ ਗ੍ਰੀਨ ਕਲਰ ਆਪਣਾ, ਇਹ ਵੀ ਦੇਖ ਲਓ। ਬਰੱਸ਼ ਕੀਤਾ ਸੀ ਆਪਾਂ ਕਲੀਨ, ਇੱਦਾਂ ਸ਼ੇਪ ਅਕੋਰਡਿੰਗ ਆਪਾਂ ਲਾਇਆ ਕਲਰ, ਜਿੱਦਾਂ ਵੀ ਆਪਣੀ ਸ਼ੇਪ ਆ। ਹੁਣ ਲਿਆ ਆਪਾਂ ਯੈਲੋ, ਇਹ ਦੂਜਾ ਪੀਲਾ ਗਾ, ਫਿੱਕਾ ਜਿਹਾ ਸਰੋਂ ਫੁੱਲ ਆ ਜਾਂਦਾ ਜਿਹੜਾ ਉਹ ਵਾਲਾ। ਬਣ ਗਈ ਆਪਣੀ ਪੱਤੀ। ਹੁਣ ਆਪਾਂ ਨੈਕਸਟ ਦੇਖੋ, ਜਿਵੇਂ ਆਪਣੀ ਪੱਤੀ ਦੀ ਸ਼ੇਪ ਬਣਾਈ ਹੈ, ਪਹਿਲਾਂ ਉਵੇਂ ਡਰਾਅ ਕੀਤਾ, ਫਿਰ ਐਂ ਸਾਈਡਾਂ ਤੋਂ ਫਿਲ ਕੀਤਾ। ਜੇ ਵਿਚਾਲੋਂ ਫਿਲ ਕਰਨਾ ਤਾਂ ਸਾਈਡਾਂ ਛੱਡ ਲਓ, ਜਿਹੜਾ ਅਲੱਗ ਤੋਂ ਕਲਰ ਦਾ ਟੱਚ ਦੇਣਾ। ਇੱਥੇ ਲਿਆ ਯੈਲੋ, ਇੱਦਾਂ ਕੀਤਾ ਯੂਜ਼। ਹੁਣ ਆਪਾਂ ਬਰੀਕ ਪੱਤੀਆਂ ਬਣਾਉਣੇ ਇੱਕ ਦੋ, ਜਿਵੇਂ ਕਿ ਆਹ ਵਾਲੀ ਦੇਖੋ ਇੱਦਾਂ, ਜਿਵੇਂ ਆਪਣੀ ਸ਼ੇਪ ਸੀ ਆਪਾਂ ਉਵੇਂ ਗਏ ਆਊਟਲਾਈਨ ਕੀਤਾ, ਮਤਲਬ ਉਹਦਾ ਆਲਾ ਦੁਆਲਾ ਜਿਹਾ ਆਪਾਂ ਪਹਿਲਾਂ ਭਰਿਆ ਇੱਦਾਂ। ਜੇ ਹਲਕਾ ਜਿਹਾ ਹੋਰ ਕਲਰ ਦਾ ਟੱਚ ਦੇਣਾ ਤਾਂ ਉਹਨੂੰ ਇੱਦਾਂ ਯੂਜ਼ ਕੀਤਾ। ਦੇਖੋ ਹੁਣ ਆਪਾਂ ਪੂਰਾ ਕੰਪਲੀਟ ਕਰਾਂਗੇ, ਫਿਰ ਫਾਈਨਲ ਲੁੱਕ ਦਿਖਾ। ਆਹ ਦੇਖੋ ਜੀ, ਉਵੇਂ ਇੱਥੇ ਫਿਰ ਆਪਾਂ ਲਿਆ ਗ੍ਰੀਨ ਕਲਰ ਇੱਦਾਂ, ਇਹ ਹੋਰ ਤਰੀਕੇ ਨਾਲ ਪੱਤੀ ਦੱਸਦੀ ਹਾਂ ਤੁਹਾਨੂੰ। ਇੱਦਾਂ ਕੀਤਾ ਯੂਜ਼। ਆਹ ਦੇਖੋ, 1 ਮਿੰਟ 'ਚ ਪੱਤੀ ਆਪਣੀ ਕੰਪਲੀਟ, 1 ਮਿੰਟ ਤੋਂ ਬਾਹਲਾ ਹੋ ਗਿਆ ਤੁਹਾਨੂੰ ਮੈਨੂੰ ਲੱਗਦਾ। ਆਹ ਦੇਖੋ, ਇੱਧਰੋਂ ਸਾਈਡ ਤੋਂ ਲਿਆ ਆਪਾਂ ਯੈਲੋ, ਇਹ ਥਾਂ 'ਤੇ ਆਪਾਂ ਵਾਈਟ ਵੀ ਲੈ ਸਕਦੇ ਹਾਂ।